ਆ ਇੱਕ ਮੇਰੇ ਵੀਰ ਦਾ ਬੜਾ ਵਧੀਆ ਕਮੈਂਟ ਆਇਆ, ਜਿਹੜਾ ਮੈਂ ਆਮ ਦੱਸਦਾ ਰਹਿੰਦਾ ਹਨਾ। ਵੀਰ ਕਹਿੰਦਾ ਵੀ ਕੰਮ ਬਹੁਤ ਆ ਇਟਲੀ ਦੇ ਵਿੱਚ, ਪਰ ਕੋਈ ਵੀ ਮਾਲਕ ਆ ਜਿਹੜਾ ਭਾਸ਼ਾ ਕਰਕੇ ਤੁਹਾਡੇ ਨਾਲ ਮੱਥਾ ਨਹੀਂ ਮਾਰਨਾ ਚਾਹੁੰਦਾ ਹਨਾ, ਇਸ ਕਰਕੇ ਤੁਹਾਨੂੰ ਲੱਗਦਾ ਵੀ ਕੰਮ ਹੈ ਨਹੀਂਗਾ। ਜਿਵੇਂ ਮੈਂ ਹਰ ਵਾਰੀ ਦੱਸਦਾ ਹੁੰਦਾ ਵੀ ਜਿਹੜੇ ਨਵੇਂ ਬੰਦੇ ਆ, ਚਲੋ ਆਪਾਂ ਕਹਿੰਦੇ ਆ ਵੀ ਭਾਸ਼ਾ ਕੋਈ ਵੀ ਨਹੀਂ ਸਿੱਖ ਕੇ ਆ ਸਕਦਾ ਪੂਰੀ ਤਾਂ ਹਨਾ, ਥੋੜ੍ਹੀ ਬਹੁਤ ਸਿੱਖ ਕੇ ਜ਼ਰੂਰ ਆਓ ਤਾਂ ਕਿ ਟਾਈਮ ਪਾਸ ਜੋਗੀ ਜਿੰਨੀ ਕੁ ਹੋ ਸਕਦੀ ਹੈ ਵੱਧ ਤੋਂ ਵੱਧ। ਤੇ ਨਵੇਂ ਬੰਦਿਆਂ ਦਾ ਨਵੇਂ ਬੰਦਿਆਂ ਦਾ ਤੁਹਾਨੂੰ ਪਤਾ, ਜਦੋਂ ਨਵਾਂ ਬੰਦਾ ਇੰਡੀਆ ਤੋਂ ਆਉਂਦਾ ਪਹਿਲਾਂ ਹੀ ਲੋਡ ਪਿਆ ਹੁੰਦਾ ਉਹਦੇ ਤੇ ਹਨਾ, ਜਿੰਨੇ ਕੁ ਪੈਸੇ ਲਾ ਕੇ ਆਉਂਦਾ ਅੱਠ ਦਸ ਬਾਰਾਂ ਪੰਦਰਾਂ ਹਨਾ। ਉਸ ਤੋਂ ਬਾਅਦ ਇੱਥੇ ਆ ਕੇ ਜਿੰਨਾ ਚਿਰ ਉਹਦੀਆਂ ਕਿੱਟਾਂ ਵਗੈਰਾ ਨਹੀਂ ਜਮ੍ਹਾਂ ਹੁੰਦੀਆਂ, ਵਿਹਲਾ ਬਹਿਣਾ ਪੈਂਦਾ, ਪੱਲਿਓਂ ਖਾਣੇ ਪੈਂਦੇ ਆ। ਫੇਰ ਜਦੋਂ ਪਿੱਛੋਂ ਘਰੋਂ ਡੰਡਾ ਆਉਂਦਾ, ਤੁਹਾਨੂੰ ਵੀ ਪਤਾ, ਤੇ ਜੇ ਘਰੋਂ ਪੈਸੇ ਮੰਗਾਉਂਦਾ ਤਾਂ ਵੀ ਘਰੋਂ ਡੰਡਾ ਆਉਂਦਾ ਵੀ ਛੇ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ, ਕੰਮ ਕਰ। ਕੰਮ ਕਿਵੇਂ ਕਰੇ ਜਿੰਨਾ ਚਿਰ ਕਿੱਟਾਂ ਵਗੈਰਾ ਜਮ੍ਹਾਂ ਨਹੀਂ ਹੁੰਦੀਆਂ ਹਨਾ। ਤੇ ਕਿੱਟਾਂ ਦਾ ਤੁਹਾਨੂੰ ਪਤਾ ਹੀ ਹੈ ਸਰਕਾਰੀ ਸਿਸਟਮ, ਕਈ ਇਲਾਕਿਆਂ ਦੇ ਵਿੱਚ ਚਾਰ ਚਾਰ ਛੇ ਛੇ ਮਹੀਨੇ ਫੇ ਕਿੱਟਾਂ ਦੀ ਤਰੀਕ ਨਹੀਂ ਮਿਲਦੀ। ਉਸ ਤੋਂ ਬਾਅਦ ਦੋ ਦੋ ਛੇ ਛੇ ਮਹੀਨੇ ਫਿੰਗਰਾਂ ਦੀ ਤਰੀਕ ਨਹੀਂ ਮਿਲਦੀ ਗੀ। ਉਸ ਤੋਂ ਬਾਅਦ ਦੋ ਦੋ ਤਿੰਨ ਤਿੰਨ ਮਹੀਨੇ ਸਜੋਰਨੋ ਨਹੀਂ ਮਿਲਦੀ। ਇਹ ਸਾਰੀਆਂ ਪ੍ਰੋਬਲਮਾਂ ਫੇਸ ਇੱਥੇ ਕਰਨੀਆਂ ਪੈਂਦੀਆਂ ਵੀਰੋ ਹਨਾ। ਮੈਂ ਤਾਂ ਹੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਰਾਤ ਵਾਲੀ ਦੇ ਵਿੱਚ ਦੱਸਿਆ ਸੀ, ਆਪਦਾ ਚਾਰ ਛੇ ਮਹੀਨੇ ਦਾ ਖਰਚਾ ਨਾਲ ਜ਼ਰੂਰ ਲੈ ਕੇ ਆਇਆ ਕਰੋ ਹਨਾ। ਤੇ ਇੱਕ ਇੱਕ ਵਾਰੀ ਫੇਸ ਸਾਰੀਆਂ ਪ੍ਰੋਬਲਮਾਂ ਜ਼ਰੂਰ ਕਰਨੀਆਂ ਪੈਂਦੀਆਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।